ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਛਾ ਜੀ, ਗੱਲ ਕਰਾਂਗੇ ਜੀ ਇੰਗਲੈਂਡ ਦੀ। ਇੰਗਲੈਂਡ ਆਪਣੇ ਇੰਡੀਅਨ ਲੋਕਾਂ ਨੂੰ ਨਾ ਬੜਾ ਪਸੰਦ ਹੈਗਾ, ਖਾਸ ਕਰਕੇ ਜਿਹੜੇ ਪੰਜਾਬ ਤੋਂ ਲੋਕ ਆਉਂਦੇ, ਉਹਨਾਂ ਦੀ ਜਿੰਦ ਜਾਨ ਹੈ ਜੀ। ਉਹ ਕਹਿੰਦੇ ਜੀ ਇੰਗਲੈਂਡ ਦਾ ਨਾਲ ਦਾ ਮੁਲਕ ਕੋਈ ਦੁਨੀਆ 'ਚ ਹੈ ਹੀ ਨਹੀਂ। ਦਿਨ ਰਾਤ ਸੁਪਨੇ ਆਉਂਦੇ ਇੰਗਲੈਂਡ ਦੇ, ਇੰਗਲੈਂਡ ਜਾਣਾ, ਇੰਗਲੈਂਡ ਜਾਣਾ, ਇੰਗਲੈਂਡ ਜਾਣਾ। ਹਾਲਾਂ ਪਤਾ ਵੀ ਹੈਗਾ ਵੀ ਇੰਗਲੈਂਡ ਦੇ ਹਾਲਾਤ ਪਹਿਲਾਂ ਵਰਗੇ ਨਹੀਂ ਹੈਗੇ, ਕੰਮ ਕਾਰ ਇੱਥੇ ਮਿਲਦਾ ਨਹੀਂ ਪਿਆ, ਜਿਹੜੇ ਇੱਥੇ ਆਏ ਲੋਕੀ ਵਾਪਸ ਜਾ ਰਹੇ ਵੇ। ਲੇਕਿਨ ਜਿਹੜੇ ਪੰਜਾਬ 'ਚ ਬੰਦੇ ਬੈਠੇ ਨਾ, ਉਹ ਕਹਿੰਦੇ ਜੀ ਜਾਣਾ ਤੇ ਜਾਣਾ ਇੰਗਲੈਂਡ ਹੀ ਹੈ। ਦੋਸਤੋ, ਅਸੀਂ ਤੁਹਾਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ। ਪਹਿਲਾਂ ਜੀ ਕਿਸੇ ਨੂੰ ਕਹੀਦਾ ਸੀ ਨਾ ਇੰਗਲੈਂਡ ਨਾ ਆਓ, ਤੇ ਉਹ ਇਹੋ ਗੱਲ ਕਹਿੰਦੇ ਸੀ, ਕਹਿੰਦੇ ਆਪ ਤੇ ਚਲੇ ਗਏ ਇੰਗਲੈਂਡ ਤੇ ਸਾਨੂੰ ਕਹਿੰਦੇ ਨਾ ਆਓ। ਹੁਣ ਅਸੀਂ ਕਹਿੰਦੇ ਆਓ ਤੁਸੀਂ, ਤੁਸੀਂ 10, 15, 20 ਲੱਖ ਰੁਪਇਆ ਖਰਚੋ, ਵੀਜ਼ਾ ਲਓ, ਆਓ ਲੀਗਲ, ਲੇਕਿਨ ਇਨਲੀਗਲ ਨਾ ਆਓ। ਇਨਲੀਗਲ ਆਓ ਤੇ ਉਹ ਫਿਰ ਅਮਰੀਕਾ ਵਾਲਾ ਹਾਲ ਹੋਣਾ ਜੀ, ਜਿਵੇਂ ਉੱਥੋਂ ਬੰਦੇ ਵਾਪਸ ਭੇਜੇ ਜਾ ਰਹੇ ਨਾ, ਉਹ ਆਓ ਵੀਜ਼ਾ ਲੈ ਕੇ, ਟੂਰਿਸਟ ਵੀਜ਼ਾ ਲੈ ਕੇ ਆਓ, ਸਟੱਡੀ ਵੀਜ਼ਾ ਲੈ ਕੇ ਆਓ, ਕਿਸੇ ਵੀ ਕਿਸਮ ਦਾ ਵੀਜ਼ਾ ਤੁਹਾਡੇ ਕੋਲ ਹੋਵੇ, ਯਾਨੀ ਕਿ ਤੁਸੀਂ ਇਨਲੀਗਲ ਨਾ ਆਓ। ਫਿਰ ਤੁਸੀਂ ਆ ਕੇ ਵੇਖੋ ਯੂਕੇ ਦੇ ਨਜ਼ਾਰੇ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਪੈਸਾ ਕਮਾਉਣਾ ਕਿੰਨੀ ਮੁਸ਼ਕਲ ਹੈ, ਕਿੰਨੀ ਇੱਥੇ ਮਹਿੰਗਾਈ ਹੈ, ਕਿੰਨੇ ਖਰਚੇ ਹੈ। ਕਿਸੇ ਨੂੰ ਵੀ ਪਿਆਰ ਨਾਲ ਤੁਸੀਂ ਸਮਝਾ ਦੇਣਾ, ਉਹ ਸੋਚਦਾ ਝੂਠ ਹੀ ਬੋਲਦੇ ਪਏ। ਇੱਥੇ ਬੜੇ ਲੋਕਾਂ ਨੇ ਆਪਣੇ ਰਿਸ਼ਤੇਦਾਰ ਮੰਗਵਾਏ ਸੀ, ਆਇਆ ਵੀ ਤੂੰ ਵੀ ਆ ਜਾ, ਗੋਲੂ ਵੀ ਆ ਜੇ, ਮੁੱਲੂ ਵੀ ਆ ਜੇ, ਟੀਨਾ ਵੀ ਆ ਜੇ, ਮੀਨਾ ਵੀ ਆ ਜੇ। ਉਹ ਜਿਸ ਤਰ੍ਹਾਂ ਹੀ ਆਏ ਸੀ ਨਾ, ਉਸ ਤਰ੍ਹਾਂ ਹੀ ਵਾਪਸ ਜਾ ਰਹੇ। ਬੜੇ ਲੋਕ ਤੇ ਦੂਸਰੇ ਦੇਸ਼ਾਂ ਚਲੇ ਗਏ, ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਇੰਗਲੈਂਡ ਦਾ ਕੋਈ ਫਾਇਦਾ ਨਹੀਂ ਹੋਣਾ ਆਉਣ ਦਾ। ਪੁੱਲ ਅਸੀਂ ਵੇਖਣਾ ਸੀ, ਉਹ ਵੇਖ ਲਿਆ ਇੰਗਲੈਂਡ ਦਾ, ਮਹਿੰਗਾਈ ਵੀ ਦੇਖ ਲਈ ਹੈ, ਏਅਰਪੋਰਟ ਵੀ ਦੇਖ ਲਿਆ, ਯਾਨੀ ਕਿ ਹਰ ਚੀਜ਼ ਦੇਖ ਲਈ ਹੈ। ਹੁਣ ਕੋਈ ਚੀਜ਼ ਦੇਖਣ ਦੀ ਰਹਿ ਨਹੀਂ ਗਈ। ਡਿਪੋਰਟ ਹੋਣ ਨਾਲੋਂ ਚੰਗਾ ਬੰਦਾ ਖੁਦ ਹੀ ਵਾਪਸ ਚਲਾ ਜਾਵੇ। ਕਹਿੰਦੇ ਨਾ ਭਰਿਆ ਮੇਲਾ ਛੱਡ ਦਿਓ ਤੇ ਚੰਗਾ ਰਹਿੰਦਾ। ਜਿੰਨਾ ਫੜ ਕੇ ਝੁਲਾ ਤਾ ਨਾ, ਤੇ ਫਿਰ ਬੜੀ ਬੇਇੱਜ਼ਤੀ ਹੋਣੀ ਜੀ। ਕਈ ਲੋਕ ਇਸ ਕਰਕੇ ਵਾਪਸ ਨਹੀਂ ਜਾਂਦੇ, ਉਹਨਾਂ ਨੂੰ ਪਤਾ ਇੱਥੇ ਪੈਰ ਨਹੀਂ ਲੱਗਣੇ, ਕੰਮ ਕਾਰ ਵੀ ਕੋਈ ਨਹੀਂ ਗਾ, ਲੇਕਿਨ ਪਿੱਛੇ ਘਰਦਿਆਂ ਨੇ ਬੰਦੇ ਭੇਜੇ ਹੁੰਦੇ ਬੱਚਿਆਂ ਨੂੰ, ਜਾਓ ਜੀ ਇੰਗਲੈਂਡ ਜਾਓ ਤੁਸੀਂ। ਕਿਸੇ ਅੰਕਲ ਰਹਿੰਦਾ ਤੇ ਕਿਸੇ ਦੀ ਆਂਟੀ ਰਹਿੰਦੀ, ਉਹਨਾਂ ਕੋਲ ਜਾ ਕੇ ਚਲੇ ਜਾਓ ਤੁਸੀਂ, ਤੁਹਾਨੂੰ ਸੈੱਟ ਕਰਾ ਦੇਣਗੇ। ਉਹ ਜਿਹੜੀ ਅੰਕਲ ਤੇ ਆਂਟੀ ਭਾਵੇਂ ਆਪ ਇੱਥੇ ਬੈਨੀਫਿਟ ਖਾਂਦੇ ਹੋਣ, ਦਿਹਾੜੀਆਂ ਲਾਉਂਦੇ ਹੋਣ, ਲੇਕਿਨ ਪਿੱਛੇ ਨੰਬਰ ਹੁੰਦੇ ਵੀ ਬੜੀ ਇੰਗਲੈਂਡ ਸੈੱਟ ਹੈਗੇ, ਪਤਾ ਨਹੀਂ ਕਿੰਨੇ ਕੁ ਪੈਸੇ ਕਮਾ ਲਏ ਵੇ, ਕਿੰਨੀ ਕੁ ਉਹਨਾਂ ਨੇ ਉੱਥੇ ਮਾਰਕੀਟ ਬਣਾਈ ਹੈ, ਕਿੰਨੀ ਕੁ ਪ੍ਰਾਪਰਟੀ ਬਣਾਈ ਹੈ। ਕਿਉਂਕਿ ਇਸ ਤਰ੍ਹਾਂ ਗੱਪਾਂ ਮਾਰੀਆਂ ਹੁੰਦੀਆਂ ਨਾ ਬੜੀਆਂ, ਇੱਥੇ ਆ ਕੇ ਪੱਤੇ ਖੁੱਲ੍ਹ ਜਾਂਦੇ। ਇਸ ਕਰਕੇ ਦੋਸਤੋ, ਜੇ ਤੁਸੀਂ ਆਉਣਾ ਚਾਹੁੰਦੇ ਤਾਂ ਜ਼ਰੂਰ ਆਓ। ਜਿੰਨਾ ਚਿਰ ਤੁਸੀਂ ਇੱਕ ਵਾਰੀ ਆ ਕੇ ਨਹੀਂ ਨਾ ਵੇਖੋਗੇ, ਤੁਹਾਨੂੰ ਸਮਝਾਇਆ ਅਸਰ ਨਹੀਂ ਹੋਣਾ।
ਹੁਣ ਜਿਵੇਂ ਅਮਰੀਕਾ ਡੌਂਕੀ ਚੱਲਦੀ ਪਈ ਸੀ ਨਾ, ਹੁਣ ਦੇਖ ਲਓ ਕਿੰਨੇ ਕਿੰਨੇ ਪੈਸੇ ਲੋਕਾਂ ਖਰਾਬ ਕੀਤੇ ਵੇ। ਜਿਹੜੇ ਕਹਿੰਦੇ ਜੀ 50-60 ਲੱਖ ਰੁਪਏ ਅਸੀਂ ਲਾ ਕੇ ਗਏ ਹਾਂ, ਘਰ ਦੀ ਗਰੀਬੀ ਕੱਢਣ ਗਏ ਸਾਂ। ਘਰ ਦੀ ਗਰੀਬੀ ਤੁਸੀਂ ਕੀ ਕੱਢਣੀ? ਤੁਸੀਂ ਤੇ ਇਹੋ ਸੋਚਿਆ ਸੀ ਨਾ ਵੀ ਘਰ ਦੇ ਸੌਖੇ ਹੋ ਜਾਣਗੇ, ਤੇ ਜਿਵੇਂ ਤੁਸੀਂ ਵਾਪਸ ਆ ਗਏ, ਤੁਹਾਨੂੰ ਡਿਪੋਰਟ ਕਰਤਾ, 50-60 ਲੱਖ ਰੁਪਇਆ ਖਰਾਬ ਕਰਕੇ 50-60 ਲੱਖ ਰੁਪਇਆ ਤੁਸੀਂ ਘਰਦਿਆਂ ਨੂੰ ਸੌਖਾ ਕੀ ਕਰਨਾ, ਤੁਸੀਂ ਤੇ ਘਰਦਿਆਂ ਨੂੰ ਔਖਾ ਕਰਤਾ। ਉਹ ਵਿਚਾਰੇ ਕਿੱਥੋਂ ਕਰਜ਼ੇ ਲਾਹਣਗੇ ਤੁਹਾਡੇ? ਤੁਹਾਡਾ ਸ਼ੌਕ ਤੇ ਪੂਰਾ ਹੋ ਗਿਆ ਅਮਰੀਕਾ ਜਾਣ ਦਾ ਜੀ, ਅਸੀਂ ਮੈਕਸੀਕੋ ਜਾਣਾ, ਅਸੀਂ ਅਮਰੀਕਾ ਜਾਣਾ ਜੀ, ਬਾਹਰ ਜਾ ਕੇ ਅਸੀਂ ਘਰਦਿਆਂ ਦੀ ਗਰੀਬੀ ਕੱਢ ਦਿਆਂਗੇ। ਤੇ ਹੁਣ ਦੋਸਤੋ, ਘਰ ਦੀ ਗਰੀਬੀ ਕਿਵੇਂ ਨਿਕਲਣੀ ਹੈ? ਤੁਸੀਂ ਆਪ ਹੀ ਸੋਚੋ ਵੀ ਡਿਪੋਰਟ ਹੋ ਕੇ ਜਦੋਂ ਆਦਮੀ ਆਏਗਾ, ਨਾ ਤਾਂ ਕੰਮ ਕਰਨ ਨੂੰ ਦਿਲ ਕਰਨਾ ਹੈ। ਘਰਦਿਆਂ ਨੇ ਬੜੇ ਝੂਠ ਬੋਲੇ ਹੁੰਦੇ ਵੇ ਮੁਹੱਲੇ ਵਿੱਚ, ਰਿਸ਼ਤੇਦਾਰਾਂ ਵਿੱਚ, ਭੇਜਿਆ ਮੁੰਡਾ ਜਾਂ ਕੁੜੀ ਕਿਤੇ ਹੁੰਦੇ ਤੇ ਦੱਸਦੇ ਕਿਤੇ ਵੇ। ਲੇਕਿਨ ਜਦੋਂ ਬੰਦਾ ਡਿਪੋਰਟ ਹੋ ਕੇ ਆਉਂਦਾ ਨਾ, ਫਿਰ ਤੇ ਸਭ ਨੂੰ ਪਤਾ ਲੱਗ ਜਾਂਦਾ ਹੈ। ਹੁਣ ਜਿੰਨੇ ਬੰਦੇ ਡਿਪੋਰਟ ਹੋ ਕੇ ਆਏ ਵੇ ਅਮਰੀਕਾ ਤੋਂ, ਉਹਨਾਂ ਖੁਦ ਹੀ ਸਭ ਕੁਝ ਦੱਸਦਾ ਹੈ ਕਿਹੜੇ ਕਿਹੜੇ ਰਸਤੇ ਗਏ ਵੇ। ਕੋਈ ਕੰਬੋਡੀਆ ਗਿਆ ਹੈ, ਕੋਈ ਕੋਲੰਬੀਆ ਗਿਆ ਹੈ, ਕੋਈ ਪਨਾਮਾ ਗਿਆ ਹੈ, ਕੋਈ ਸਲਵਾਡੋਰ ਗਿਆ ਹੈ, ਕੋਈ ਬ੍ਰਾਜ਼ੀਲ ਗਿਆ ਹੈ, ਯਾਨੀ ਕਿ ਹਰ ਤਰ੍ਹਾਂ ਦੇ, ਜਿਵੇਂ ਕਹਿੰਦੇ ਨਾ ਭੇਦ ਖੁੱਲ੍ਹ ਜਾਂਦੇ ਵੇ, ਉਹੋ ਚੱਕਰ ਚੱਲਿਆ। ਹੁਣ ਘਰ ਦੇ ਕੀ ਝੂਠ ਬੋਲਣਗੇ? ਕੱਲ੍ਹ ਇੱਕ ਵੀਡੀਓ ਕਿਸੇ ਨੇ ਸ਼ੇਅਰ ਕੀਤੀ ਸੀ ਜੀ, ਉਹ ਏਜੰਟ ਨੇ ਕਿਹਾ ਤੁਹਾਨੂੰ ਕੈਨੇਡਾ ਭੇਜਣਾ ਹੈ, ਤੇ ਉਹ ਵਿਚਾਰੀ ਫੈਮਿਲੀ ਥੋੜ੍ਹੀ ਸ਼ਰੀਫ ਸੀ, ਭਲੇ ਮਾਨਸ ਸੀ, ਕਦੀ ਬਾਹਰ ਅੰਦਰ ਨਹੀਂ ਸੀ ਗਏ। ਉਹ ਕਹਿੰਦੇ ਚਲੋ ਠੀਕ ਹੈ ਜੀ, ਤੁਸੀਂ ਵੀਜ਼ਾ ਲਵਾ ਦਿਓ। ਲਓ ਜੀ, 2-3 ਮਹੀਨੇ ਲਾਰੇ ਲਾਏ ਤੇ ਉਹਨਾਂ ਨੂੰ ਬੈਂਕਾਕ ਭੇਜਤਾ, ਯਾਨੀ ਕਿ ਥਾਈਲੈਂਡ ਦੀ ਕੈਪੀਟਲ ਬੈਂਕਾਕ, ਤੇ ਬੈਂਕਾਕ ਤੋਂ ਚੋਰੀ ਐਂਟਰ ਕਰਾ ਤਾ ਜੀ ਮਲੇਸ਼ੀਆ 'ਚ। ਉਹਨੂੰ ਪੁੱਛਿਆ ਵੀ ਤੁਹਾਨੂੰ ਪਤਾ ਨਹੀਂ ਲੱਗਾ? ਕਹਿੰਦਾ ਅਸੀਂ ਪੜ੍ਹੇ ਨਹੀਂ, ਸਾਨੂੰ ਪਤਾ ਨਹੀਂ, ਪਹਿਲੀ ਵਾਰੀ ਗਏ ਸਾਂ। ਹੁਣ ਜਿਹੜੇ ਬੰਦੇ ਇੰਨਾ ਵੀ ਨਹੀਂ ਪੜ੍ਹ ਸਕੇ, ਟਿਕਟ 'ਤੇ ਥਾਈਲੈਂਡ ਦਾ ਲਿਖਿਆ ਹੋਇਆ ਹੈ ਤੇ ਤੁਸੀਂ ਸਮਝਦੇ ਕੈਨੇਡਾ ਹੀ ਚਲੇ ਗਏ ਆ। ਉਹ ਤੇ ਕਹਿੰਦਾ ਲੋਕਾਂ ਨੇ ਸਾਨੂੰ ਦੱਸਿਆ ਵੀ ਇਹ ਕੈਨੇਡਾ ਨਹੀਂ ਹੈਗਾ, ਇਹ ਮਲੇਸ਼ੀਆ ਹੈਗਾ। ਹੁਣ ਇਹੋ ਜਿਹੇ ਅਣਜਾਣ ਬੰਦੇ ਵੀ ਪਹੁੰਚੇ ਵੇ ਤੇ ਮਾਂ ਪਿਓ ਕੀ ਕਹਿੰਦੇ ਸੀ? ਕਹਿੰਦੇ ਅਸੀਂ ਸੋਚਿਆ ਬੱਚਾ ਸਾਡਾ ਵਾਪਸ ਨਾ ਆਵੇ, ਸਾਡੀ ਤੇ ਬੜੀ ਬੇਇੱਜ਼ਤੀ ਹੋਣੀ ਹੈ। ਕਿਉਂਕਿ ਜਦੋਂ ਉਹ ਕਾਕਾ ਜੀ ਆਇਆ ਸੀ ਨਾ ਆਪਣੇ ਤਿਆਰ ਹੋ ਕੇ, ਉਹ ਤੇ ਘਰੋਂ ਕੈਨੇਡਾ ਚੱਕਰ 'ਚ ਆਇਆ ਸੀ ਨਾ, ਉਹਨਾਂ ਥੋੜ੍ਹੀ ਪਤਾ ਸੀ ਵੀ ਇਹਨੇ ਥਾਈਲੈਂਡ ਭੇਜ ਦੇਣਾ ਹੈਗਾ। ਕਹਿੰਦਾ ਬੜੀ ਤਗੜੀ ਪਾਰਟੀ ਕੀਤੀ ਸੀ, ਸਾਰੇ ਰਿਸ਼ਤੇਦਾਰਾਂ ਨੂੰ ਸੱਦਿਆ ਸੀ, ਸਭ ਨੂੰ ਪਤਾ ਲੱਗ ਗਿਆ ਜੀ ਕਾਕਾ ਜੀ ਕੈਨੇਡਾ ਜਾ ਰਹੇ ਵੇ। ਤੇ ਕਾਕਾ ਜੀ ਪਹੁੰਚ ਗਏ ਥਾਈਲੈਂਡ ਤੇ ਥਾਈਲੈਂਡ ਤੋਂ ਚਲੇ ਗਏ ਮਲੇਸ਼ੀਆ, ਉੱਥੋਂ ਆਉਣਾ ਪਿਆ ਵਾਪਸ। ਇਸ ਕਰਕੇ ਦੋਸਤੋ, ਜਿਹੜਾ ਝੂਠ ਹੁੰਦਾ ਨਾ, ਉਹਦਾ ਮੂੰਹ ਸਿਰ ਕੋਈ ਨਹੀਂ ਹੁੰਦਾ। ਕਿਤੇ ਵੀ ਤੁਸੀਂ ਵਿਦੇਸ਼ ਦੀ ਤਿਆਰੀ ਕਰਨੀ, ਪਹਿਲਾਂ ਪੂਰੀ ਤਰ੍ਹਾਂ ਕਨਫਰਮ ਕਰ ਲਓ। ਡੌਂਕੀ ਜਾਣ ਦਾ ਬਿਲਕੁਲ ਨਹੀਂ ਜੇ ਫਾਇਦਾ ਅੱਜ ਕੱਲ੍ਹ। ਅੱਜ ਕੱਲ੍ਹ ਹਾਲਾਤ ਹੈਗੇ ਜੀ ਬੜੇ ਖਰਾਬ। ਬਾਕੀ ਇੰਗਲੈਂਡ, ਜੇ ਤੁਸੀਂ ਇੰਗਲੈਂਡ ਇੰਗਲੈਂਡ ਕਰਦੇ ਸੀ ਨਾ, ਇੱਕ ਵਾਰੀ ਤੁਸੀਂ ਆ ਕੇ ਜ਼ਰੂਰ ਨਜ਼ਾਰਾ ਵੇਖੋ, ਜ਼ਰੂਰ ਚਾਅ ਲਾਓ ਆਪਣਾ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਕਿਸੇ ਦੇ ਕਿਹਾ ਕੋਈ ਨਹੀਂ ਰੁਕਦਾ ਹੈਗਾ। ਇੱਥੇ ਬੜੇ ਬੰਦੇ ਵੇਖੇ ਆ ਕੇ, ਕਿੰਨੇ ਕਿੰਨੇ ਪੈਸੇ ਲਾ ਕੇ ਆਏ, ਹੁਣ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਵੇ ਵੀ ਇੰਨੇ ਪੈਸੇ ਲਾ ਤੇ ਵੇ ਤੇ ਕੰਮ ਇੱਥੇ ਬਣਿਆ ਕੋਈ ਨਹੀਂ। ਤੇ ਜਦੋਂ ਦੀ ਨਵੀਂ ਸਰਕਾਰ ਆਈ, ਹੋਰ ਸਖਤੀ ਹੋ ਗਈ ਹੈ। ਦੋਸਤੋ, ਇਹ ਅਗਲੇ ਦਾ ਮੁਲਕ ਹੈਗਾ, ਤੁਸੀਂ ਕੀ ਕਰ ਸਕਦੇ ਹੋ? ਜਿਵੇਂ ਤੁਹਾਡਾ ਘਰ ਹੈ, ਤੁਹਾਡਾ ਕਾਨੂੰਨ ਚੱਲਣਾ ਹੈ।
ਕਿੰਨੇ ਕਿਹੜੇ ਕਮਰੇ 'ਚ ਰਹਿਣਾ ਹੈ, ਉੱਪਰ ਰਹਿਣਾ, ਚੁਬਾਰੇ ਸੌਣਾ, ਥੱਲੇ ਸੌਣਾ, ਰੋਟੀ ਕਿੰਨੇ ਵਜੇ ਖਾਣੀ, ਕੀ ਕਰਨਾ, ਇਹਨਾਂ ਦਾ ਮੁਲਕ ਹੈਗਾ ਹੈ। ਅਸੀਂ ਜਿੱਥੇ ਵੱਧ ਤੋਂ ਆ ਕੇ ਲੇਬਰ ਕਰ ਸਕਦੇ ਹਾਂ, ਕੰਮ ਲੱਭ ਸਕਦੇ ਹਾਂ, ਲੇਕਿਨ ਉਹ ਵੀ ਸ਼ਰਤ ਹੈਗੀ ਘੱਟ ਤੋਂ ਘੱਟ ਵੀਜ਼ਾ ਦੇ ਕੋਲ ਹੋਵੇ। ਜੇ ਹੁਣ ਤੁਸੀਂ ਕਿਸੇ ਮੁਲਕ 'ਚ ਇਨਲੀਗਲ ਐਂਟਰ ਹੁੰਦੇ ਹੋ, ਉੱਤੋਂ ਤੁਸੀਂ ਕਹਿੰਦੇ ਸਾਨੂੰ ਡਿਪੋਰਟ ਵੀ ਨਾ ਕਰਨ, ਤੇ ਦੋਸਤੋ ਉਹਨਾਂ ਕੋਲ ਤੁਹਾਨੂੰ ਕੋਈ ਸਿਹਰੇ ਪਾ ਕੇ ਥੋੜ੍ਹੀ ਲਿਆਂਦਾ ਵੀ ਤੁਸੀਂ ਆ ਜਾਓ, ਕੋਈ ਗੱਲ ਨਹੀਂ। ਆਪਣੀ ਮਰਜ਼ੀ ਨਾਲ ਤੁਸੀਂ ਆਏ ਹੋ। ਇਹ ਠੀਕ ਗਲਤੀ ਤੁਹਾਡੀ ਹੈ ਜਾਂ ਏਜੰਟਾਂ ਦੀ ਹੈ, ਮੁਲਕ ਦਾ ਤਾਂ ਕੋਈ ਕਸੂਰ ਨਹੀਂ ਨਾ। ਕਿਸੇ ਮੁਲਕ ਤੁਸੀਂ ਇਨਲੀਗਲ ਐਂਟਰ ਹੋਣਾ ਹੈ, ਇਹ ਠੀਕ ਹੈ, ਸਰਕਾਰਾਂ ਕਈ ਨਹੀਂ ਕਰਦੀਆਂ ਡਿਪੋਰਟ, ਲੇਕਿਨ ਕਈ ਕਰ ਦਿੰਦੀਆਂ ਹੈਗੀਆਂ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ।